ਦੇ ਹਲਕਾ ਪੱਟੀ ਵਿੱਚ ਇੱਕ ਪਰਿਵਾਰ ਦੇ ਵੱਲੋਂ ਮਦਦ ਦੀ ਗੁਹਾਰ ਲਗਾਈ ਗਈ ਹੈ। ਪਰਿਵਾਰ ਦੇ ਤਿੰਨੋਂ ਜੀ ਅਪਾਹਿਜ ਹਨ ਅਤੇ ਕੰਮ ਕਰਨ ਤੋਂ ਵੀ ਅਸਮਰਥ ਹਨ, ਜਿਸ ਕਾਰਨ ਇਹਨਾਂ ਦੇ ਸਾਹਮਣੇ ਦੋ ਵਕਤ ਦੀ ਰੋਟੀ ਦਾ ਜੁਗਾੜ ਕਰਨਾ ਵੀ ਔਖਾ ਹੈ। ਜਿਸ ਦੇ ਚਲਦਿਆਂ ਇਸ ਪਰਿਵਾਰ ਨੇ ਮਦਦ ਦੀ ਮੰਗ ਕੀਤੀ ਹੈ। ਜੇ ਕੋਈ ਇਸ ਪਰਿਵਾਰ ਦੀ ਮਦਦ ਕਰਨਾ ਚਾਹੁੰਦਾ ਹੈ ਤਾਂ ਇਸ ਨੰਬਰ ਤੇ ਸੰਪਰਕ ਕਰ ਸਕਦਾ ਹੈ।
ਸਾਡਾ ਮਸਲਾ ਇਹ ਹੈ ਜੀ, ਮੈਂ ਤੇ ਆ ਪਕਾਨੇ ਪਕੂਨੇ ਵੇਚ ਕੇ ਆਪਣਾ ਗੁਜ਼ਾਰਾ ਬੜਾ ਕਰਨ ਡਿਆ ਮੁਸ਼ਕਲ, ਤੇ ਮੇਰਾ ਐਕਸੀਡੈਂਟ ਹੋਣ ਦਾ ਕਰਕੇ ਮੇਰੀ ਲੱਤ ਕੱਟੀ ਗਈ ਹੈ ਤੇ ਬਹੁਤ ਬੁਰਾ ਹਾਲ ਆ ਵੀ ਆਹ ਲੂਲਾ ਮੁੰਡਾ ਤੇ ਉਹ ਵੀ ਬੇਕਾਰ ਹੀ ਹਿਸਾਬ ਨਾਲ, ਤੇ ਘਰ ਦੀ ਹੈ ਤੇ ਉਹ ਰਿੜ ਕੇ ਤੁਰਦੀ ਹੈ, 100% ਹੀ ਹੈ।
ਕਿੰਨੇ ਬੱਚੇ ਕਿੰਨੇ ਤੁਹਾਡੇ?
ਬੱਚਾ ਇੱਕੋ ਹੀ ਹੈ ਇਹੋ।
ਇੱਕੋ ਮੁੰਡਾ ਹੀ ਆ?
ਹਾਂਜੀ।
ਤੇ ਮੁੰਡੇ ਨੂੰ ਗੱਲ ਆ ਲੱਤਾਂ ਜਿਹੜੀਆਂ?
ਇਹ ਲੱਤਾਂ ਵਿਚਾਰਾ ਸ਼ੁਰੂ ਤੋਂ ਇਸ ਤਰ੍ਹਾਂ ਦੀਆਂ ਹੀ ਜਰਮਾਂਦਰੂ ਹੈ।
ਜਮਾਂਦਰੂ ਇਸ ਤਰ੍ਹਾਂ ਦਾ।
ਹਾਂਜੀ।
ਤੇ ਘਰ ਦੀ ਦਾ ਘਰ ਦੀ ਕੀ ਆ ਵਾ?
ਘਰ ਦੀ ਵਿਚਾਰੀ ਏਦਾਂ ਦੀ ਹੈ ਸ਼ੁਰੂ ਤੋਂ, ਇਹ ਵੀ ਪੋਲੀਆ ਸੀ, ਇਹ ਤੇ ਧੜ ਮਾਰਿਆ ਇਹਦਾ।
ਅੱਛਾ।
ਇਹ ਰਿੜ ਕੇ ਤੁਰਦੀ ਹੈ।
ਅੱਛਾ।
ਇਹ 100% ਹੀ ਹੈ ਵਿਚਾਰੀ।
ਤੇ ਕੀ ਕੰਮ ਕੀ ਕਰਦੇ ਹੋ ਤੁਸੀਂ?
ਕੰਮ ਇਹੋ ਬਾਜ਼ੀਆਂ ਦਾ ਅਸੀਂ ਮਾੜਾ ਮੋਟਾ ਕਰਦੇ ਆ, ਗੁਜ਼ਾਰਾ ਬਹੁਤ ਮੁਸ਼ਕਲ ਹੁੰਦਾ। ਅੱਗੇ ਜਿਹੜੇ ਪੈਸੇ ਸਾਡੇ ਕੋਲ ਚਾਰ, ਉਹ ਐਕਸੀਡੈਂਟ ਹੋਣ ਤੇ ਕਰਕੇ ਇਹ ਲੱਗ ਗਏ ਲੱਤ ਤੇ, ਤੇ ਹੁਣ ਇਹ ਸਾਡਾ ਕੋਠਾ ਜਿਹੜਾ ਇਹ ਬਾਲਿਆਂ ਤੇ ਹੈ, ਤੇ ਅਸੀਂ ਇਹ ਚਾਹੁੰਦੇ ਹਾਂ ਵੀ ਇਹ ਸਾਡਾ ਉੱਚਾ ਕਰਕੇ ਪਾਇਆ ਜਾਵੇ, ਤੇ ਤੁਹਾਡੀ ਬੜੀ ਮਿਹਰਬਾਨੀ ਹੈ। ਤੇ ਇਹ ਮਿੰਨਤ ਨਾਲ ਮੇਰੀ ਗੱਲ ਜਿਹੜੀ ਹੈ, ਮਿੰਨਤ ਹੈ ਤੁਹਾਡੀ ਗੜੀ। ਭਾਜੀ ਕੋਠੇ ਬਹੁਤ ਮਾੜੇ ਆ ਤੇ ਘਰ ਦੇ ਹਾਲਾਤ ਕਰਕੇ ਕੋਠੇ ਚੋਂਦੇ ਆ ਬਹੁਤ, ਤੇ ਸਾਡੇ ਨੂੰ ਬਹੁਤ ਅੰਦਰ ਪਾਣੀ ਖਲੋ ਜਾਂਦਾ, ਤੇ ਅਸੀਂ ਥੋੜੇ ਜਿਹੇ ਨਾਲੇ ਉੱਚੇ ਕਰਕੇ ਪਾਏ ਜਾਣ, ਤੇ ਬਹੁਤ ਅਸੀਂ ਮਦਦ ਮੰਗਦੇ ਆ ਮਹਾਰਾਜ ਕਰਕੇ ਵੀ ਮਿਹਨਤ ਕਰੀਦੀ ਆ ਥੋੜੀ ਬਾਹਲੀ, ਉਹ ਉੱਤੇ ਲੱਗਦੇ ਜਾਂਦੇ, ਮਾਤਾ ਢਿੱਲੀ ਮੱਠੀ ਰਹਿੰਦੀ ਆ, ਬਿਮਾਰ ਆ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਜੀ?
ਅਸੀਂ ਸ਼ਹਿਰ ਪੱਟੀ ਲਾਗੇ ਫੌਜੀਆਂ ਵਾਲੀ ਛਾਉਣੀ ਤੋਂ।
ਕੀ ਇਹ ਮਸਲਾ ਜਿਹੜਾ ਗਰੀਬ ਪਰਿਵਾਰ ਦਾ ਹੈ?
ਇਹ ਜੀ ਤਿੰਨ ਮੈਂਬਰ ਨੇ ਤੇ ਚਾਰ ਮੈਂਬਰ ਨੇ, ਇੱਕ ਤਿੰਨ ਜਣੇ ਹੈਂਡੀਕੈਪ ਆ, ਇੱਕ ਵਿਚਾਰੇ ਬਜ਼ੁਰਗ ਆ, ਉਹਨਾਂ ਦੀ ਵੀ ਲੱਤ ਨਹੀਂ ਹੈਗੀ। ਉਹ ਇਦਾਂ ਹੀ ਮਿਹਨਤ ਮੁਹਨਤ ਕਰਕੇ ਮੇਲਿਆਂ ਤੇ ਜਾ ਕੇ ਤੇ ਆਪਣੇ ਪਰਿਵਾਰ ਨੂੰ ਖਵਾਉਂਦੇ ਨੇ। ਪਰ ਇਹਨਾਂ ਦੀ ਇੱਕ ਛੱਤ ਆ ਹੁਣ ਕੱਚੀ ਆ, ਡਿੱਗਣ ਵਾਲੀ ਆ, ਤੇ ਮੈਂ ਚਾਹੁੰਦਾ ਵੀ ਇਹਨਾਂ ਦੀ ਮਦਦ ਕੀਤੀ ਜਾਵੇ। ਤੇ ਇਹਨਾਂ ਦੀ ਕੰਧਾਂ ਕੁੰਧਾਂ ਵੀ ਨਹੀਂ ਹੈਗੀਆਂ, ਤੇ ਤੁਹਾਨੂੰ ਪਤਾ ਮਾਹੌਲ ਮਾੜੇ ਅੱਜ ਕੱਲ, ਤਾਂ ਚੋਰੀ ਚੋਰੀ ਦਾ ਵੀ ਡਰ ਹੁੰਦਾ ਇੱਥੇ।
ਕਿਸ ਤਰ੍ਹਾਂ ਦਾ ਘਰ ਦਾ ਗੁਜ਼ਾਰਾ ਫਿਰ ਕਿਸ ਤਰ੍ਹਾਂ ਚੱਲਦਾ ਇਹਨਾਂ ਦਾ?
ਘਰ ਦਾ ਗੁਜ਼ਾਰਾ ਵੇਖੋ, ਇੱਕੋ ਹੀ ਮੈਂਬਰ ਨੇ ਜਿਹੜੇ ਕਮਾਉਂਦੇ ਨੇ, ਤੇ ਉਹਨਾਂ ਦੀ ਵੀ ਲੱਤ ਨਹੀਂ ਹੈਗੀ, ਹੈਂਡੀਕੈਪ ਨੇ ਉਹ ਵੀ ਖੁਦ, ਤੇ ਪਰਿਵਾਰ ਦੀ ਜਿਹੜੀ ਆਰਥਿਕ ਆ ਉਹ ਤੰਗੀ ਬਹੁਤ ਜ਼ਿਆਦੀ ਆ। ਤੇ ਇਹੀ ਆ ਵੀ ਕੋਈ ਇਹਨਾਂ ਦੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਕੀਤੀ ਜਾਵੇ ਤੇ ਇਹਨਾਂ ਦੀ ਮਦਦ ਕੀਤੀ ਜਾਵੇ।
ਇਹਨਾਂ ਨੂੰ
ਮੰਨ ਲਓ ਕਿ ਜੇਕਰ ਕਿਸੇ ਨੇ ਇਸ ਪਰਿਵਾਰ ਨਾਲ ਸੰਪਰਕ ਕਰਨਾ ਹੋਵੇ ਤਾਂ ਫੋਨ ਨੰਬਰ ਕਿੰਨਾ ਇਹਨਾਂ ਦਾ ਜੀ?
ਹਾਂਜੀ, ਇਹਨਾਂ ਦਾ ਨੰਬਰ ਹੈਗਾ ਵਾ 78143 63991, ਇਹਨਾਂ ਦਾ ਨੰਬਰ ਜੋ।
ਇੱਕ ਵਾਰੀ ਦੁਬਾਰਾ ਰਿਪੀਟ ਕਰ ਦਿਓ।
78143 63991 ਇਹਨਾਂ ਦਾ ਪਰਸਨਲ ਨੰਬਰ ਆ, ਜੇ ਕਿਸੇ ਨੇ ਇਹਨਾਂ ਨਾਲ ਕੰਟੈਕਟ ਕਰਨਾ ਹੋਵੇ।
ਜੀ।